ਵਾਹਿਗੁਰੂ ਜੀ ਕੀ ਫਤਿਹ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਜਨਮ ਸਥਾਨ ਤੋਂ ਇਹ ਜਾਗਰਤੀ ਯਾਤਰਾ ਜਿਹੜੀ ਹੈ ਸਤਾਰਾਂ ਸਤੰਬਰ ਤੋਂ ਚੱਲੀ ਹੈ। ਸੋ ਨੌ ਸਟੇਟਾਂ ਵਿੱਚੋਂ ਹੁੰਦਿਆਂ ਹੋਇਆਂ ਇਹ ਜਾਗਰਤੀ ਯਾਤਰਾ ਜਿਹੜੀ ਹੈ ਸੋ ਅੱਜ ਪੰਜਾਬ ਵਿੱਚ ਅੰਮ੍ਰਿਤਸਰ ਸਾਹਿਬ ਵਿਖੇ ਪੁੱਜੀ ਹੈ। ਇੱਥੋਂ ਅਗਲਾ ਪੜਾਅ ਜਿਹੜਾ ਹੈ ਫਗਵਾੜਾ ਤੇ ਉਸ ਤੋਂ ਅਗਲਾ ਪੜਾਅ ਅਨੰਦਪੁਰ ਸਾਹਿਬ ਹੈ। ਸਤਾਈ ਤਰੀਕ ਨੂੰ ਇਸ ਪਾਵਨ ਜਾਗਰਤੀ ਯਾਤਰਾ ਦੀ ਸਮਾਪਤੀ ਹੋਵੇਗੀ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਅਤੇ ਭਾਈ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਨਮਨ ਕਰਨ ਵਾਸਤੇ ਜਾਗਰਤੀ ਯਾਤਰਾ ਜਿਹੜੀ ਹੈ ਸਾਰੇ ਸਿੱਖ ਸੰਗਤਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਇਹ ਜਾਗਰਤੀ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਸੋ ਸਾਰੀਆਂ ਸੰਗਤਾਂ ਦਾ, ਪ੍ਰਬੰਧਕ ਕਮੇਟੀਆਂ ਦਾ, ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਭਲਾਈ ਕੇਂਦਰ ਵੱਲੋਂ ਵੱਡਾ ਉਪਰਾਲਾ, ਸੰਗਤਾਂ ਨੂੰ ਦਰਸ਼ਨ ਕਰਵਾਏ ਗਏ ਨੇ ਅੱਜ ਆਖਰੀ ਸਰੂਪ ਦੇ, ਔਰ ਤੁਸੀਂ ਵੀ ਰਾਤ ਇੱਥੇ ਪਹੁੰਚੇ ਹੋ, ਕਿਉਂਕਿ ਬੜਾ ਵੱਡਾ ਉਪਰਾਲਾ।
ਮਹਾਂਪੁਰਖ ਭਾਈ ਗੁਰਇਕਬਾਲ ਸਿੰਘ ਜੀ ਦਾ ਅਤੇ ਇੱਥੋਂ ਦੀਆਂ ਸੰਗਤਾਂ ਦਾ ਪ੍ਰੇਮ ਵੇਖ ਕਰਕੇ ਤਾਂ ਕਿਆ ਕਹਿਣੇ, ਉਹਨਾਂ ਦੇ ਬਾਬਤ ਕੀ ਕਿਹਾ ਜਾ ਸਕਦਾ ਹੈ। ਤਿਨ ਕੋ ਕਿਆ ਉਪਦੇਸੀਏ ਜਿਨ ਗੁਰੂ ਨਾਨਕ ਦੇਉ। ਜਿਨ੍ਹਾਂ ਦੇ ਉੱਤੇ ਆਪ ਕਲਗੀਧਰ ਪਾਤਸ਼ਾਹ ਨੇ, ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ ਹੈ, ਉਹਨਾਂ ਬਾਬਤ ਕੀ ਕਿਹਾ ਜਾ ਸਕਦਾ ਹੈ। ਸੰਤਾਂ ਮਹਾਂਪੁਰਖਾਂ ਦੀ ਤਾਂ ਉਹ ਤਾਂ ਹਮੇਸ਼ਾ ਹੀ ਪੰਥ ਨੂੰ ਸਾਧ ਸੰਗਤ ਸਮਰਪਿਤ ਹੋ ਕਰਕੇ ਅੱਗੇ ਅੱਗੇ ਹੋ ਹੋ ਕਰਕੇ ਸੇਵਾਵਾਂ ਕਰਦੇ ਹੀ ਨੇ। ਉਹਨਾਂ ਦਾ ਤਹਿ ਦਿਲੋਂ, ਇੱਥੋਂ ਦੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਵਾਹਿਗੁਰੂ, ਆ ਜਾਓ।
ਨਹੀਂ ਹੋਣੀ ਇਹਦੀ।
ਇਹ ਅਸੀਂ ਇੰਨੀ ਸੁਣੀ ਹੈ, ਇੰਨੀ ਸੁਣੀ ਹੈ ਕਿ ਹੁਣ ਵੀ ਬੋਲੇ ਸੋ ਨਿਹਾਲ। ਇਹ ਛੋਟੇ ਹੁੰਦਿਆਂ ਤੋਂ ਹੀ ਸਾਧ ਸੰਗਤ ਜੀ ਇਹਨਾਂ ਦੀ ਆਵਾਜ਼ ਹੀ ਮਹਾਂਪੁਰਖਾਂ ਦਾ ਦਿਲ ਦੀ ਗਹਿਰਾਈਆਂ ਤੋਂ, ਇੱਥੋਂ ਦੀ ਸਾਰੀਆਂ ਸੰਗਤਾਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਮੋਮੈਂਟਮ ਜਿਹੜਾ ਹੈ ਤਖਤ ਗ੍ਰੰਥੀ ਸਿੰਘ ਸਾਹਿਬ ਭਾਈ ਦਲੀਪ ਸਿੰਘ ਜੀ, ਉਹ ਮਹਾਂਪੁਰਖਾਂ ਨੂੰ ਦੇ ਰਹੇ ਨੇ। ਨੌ ਦਿਨ ਉਹਨਾਂ ਦੀ ਬਾਣੀ ਦਾ ਆਪ ਉਚਾਰਨ ਕੀਤਾ, ਆਪ ਬਾਣੀ ਦਾ ਉਚਾਰਨ ਕਰ ਤੋਂ ਅਮਰ ਸ਼ਹੀਦ ਬਾਬਾ ਅਠਾਰਾਂ ਦਸ ਵੀਹ।
ਉਹਨਾਂ ਦਾ ਸਤਿਕਾਰ ਹੋ ਰਿਹਾ। ਬੋਲੇ ਸੋ ਨਿਹਾਲ। ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਦਲੀਪ ਸਿੰਘ ਜੀ, ਬੋਲੇ ਸੋ ਨਿਹਾਲ। ਗਿਆਨੀ ਭਜਨ ਸਿੰਘ ਜੀ, ਗਿਆਨੀ ਜਰਨੈਲ ਸਿੰਘ ਜੀ, ਭਾਈ ਬੋਲੇ ਸੋ ਨਿਹਾਲ। ਭਾਈ ਮਤੀ ਦਾਸ ਜੀ ਦੀ ਕੁਲ ਸਿੰਘ ਜੀ, ਭਾਈ ਦਿਆਲਾ ਜੀ ਦੀ ਕੁਲ ਚੋਂ ਗੁਰਮੁਖ ਪਿਆਰੇ ਸਾਰੇ ਆ ਕੇ ਸਤਿਕਾਰ ਲੈ ਲੈਣ। ਬੋਲੇ ਸੋ ਨਿਹਾਲ। ਭਾਈ ਜਾਣਗੇ। ਬੋਲੇ ਸੋ ਨਿਹਾਲ। ਲੈ ਲੈਣ। ਭਾਈ ਮਾਈ ਮਨਜੀਤ ਸਿੰਘ ਜੀ ਗੁਰਮੁਖ ਪਿਆਰੇ, ਬੋਲੇ ਸੋ ਨਿਹਾਲ। ਵਿਕਰਮ ਸਿੰਘ ਜੀ ਸੋਢੀ ਗੁਰਮੁਖ ਪਿਆਰੇ, ਉਹ ਵੀ ਆ ਜਾਣ। ਬੈਨੀਪਾਲ ਜੀ ਵੀ ਆ ਜਾਣ। ਸਾਰੇ ਜੋ ਗੁਰਮੁਖ ਪਿਆਰੇ ਮਾਵਾਂ ਨਿਭਾ ਰਹੇ ਨੇ। ਬੋਲੇ ਜਿਹੜੇ ਮੈਂਬਰ ਰਹਿ ਗਏ ਨੇ ਉਹਨਾਂ ਨੂੰ ਭਾਈ ਸਿਮਰ ਸਿੰਘ ਜੀ ਹਿਸਟੋਰੀਅਨ ਕੋਆਰਡੀਨੇਟਰ, ਉਹ ਵੀ ਕੋਲ ਹੋਣ ਤੇ ਆ ਜਾਣ। ਬੋਲੇ ਸੋ ਨਿਹਾਲ। ਸਭਨਾਂ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ। ਬੋਲੇ ਸੋ ਨਿਹਾਲ। ਸਿੰਘ ਜੀ ਗੁਰਮੁਖ ਪਿਆਰੇ ਵੱਡੀਆਂ।
ਸੁਹੀ ਵਸੈ ਮੋਰੋ ਪਰਵਾਰਾ, ਸੁਹੀ ਵਸੈ, ਸੁਹੀ ਵਸੈ, ਸੁਹੀ ਵਸੈ ਸੁਹੀ ਸੁਹੀ ਸੇਵਕ ਸਿੱਖ ਸਭੈ ਕਰਤਾਰਾ।
ਧੰਨ ਬਾਬਾ ਦੀਪ ਸਿੰਘ ਜੀ, ਹਰ ਥਾਂ ਸਹਾਈ ਹੋਣਾ ਜੀ।
ਮੇਰੇ ਬਾਬਾ ਜੀ।
ਮੇਰੇ ਬਾਬਾ ਜੀ, ਹਰ ਥਾਂ ਸਹਾਈ ਹੋਣਾ। ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਬਾਬਾ ਦੀਪ ਸਿੰਘ ਜੀ ਦੀਆਂ ਅਪਾਰ ਬਖਸ਼ਿਸ਼ਾਂ ਨੇ ਕਿ ਬਾਬਾ ਦੀਪ ਸਿੰਘ ਜੀ ਦੇ ਹੱਥ ਲਿਖਤ ਸਰੂਪ ਜੋ ਪਟਨਾ ਸਾਹਿਬ ਬਿਰਾਜਮਾਨ ਸਨ, ਉਹ ਸਾਡੇ ਅੱਜ ਅੰਮ੍ਰਿਤਸਰ ਦੀ ਧਰਤੀ ਤੇ ਚਰਨ ਪਾਏ ਉਸ ਸਰੂਪ ਸਾਹਿਬ ਜੀ ਨੇ, ਤੇ ਉਹਨਾਂ ਸਰੂਪਾਂ ਦੇ ਦਰਸ਼ਨ ਕਰਕੇ ਤਨ ਮਨ ਨਿਹਾਲ ਹੋ ਗਿਆ। ਜਿਵੇਂ ਕਹਿੰਦੇ ਆ ਨਾ, ਮਨ ਸ਼ੀਤਲ ਹੋ ਗਿਆ ਜੀ। ਦਰਸ਼ਨ ਕਰਕੇ ਦਰਸ਼ਨ ਕਰਕੇ ਇੰਜ ਮਹਿਸੂਸ ਹੋ ਰਿਹਾ ਸੀ ਬਾਬਾ ਦੀਪ ਸਿੰਘ ਜੀ ਆਪ ਬਿਰਾਜਮਾਨ ਨੇ। ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪੁੱਤਰ ਹੱਥਾਂ ਦਾ ਕੜਾ, ਸ੍ਰੀ ਕਰਤਾਰਪੁਰ ਸਾਹਿਬ ਵਿਖੇ ਜਿਹੜੀ ਜੰਗ ਹੋਈ ਸੀ, ਉਹਦੇ ਵਿੱਚ ਜਿਸ ਜੰਗ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਤਿਆਗ ਮੱਲ ਤੋਂ ਤੇਗ ਬਹਾਦਰ ਪਿਆ, ਉਹ ਸ੍ਰੀ ਸਾਹਿਬ ਦੇ ਵੀ ਦਰਸ਼ਨ ਹੋ ਰਹੇ ਨੇ ਤੇ ਕਲਗੀਧਰ ਮਹਾਰਾਜ ਜੀ ਦੇ ਬੇਅੰਤ ਸ਼ਸਤਰਾਂ ਦੇ ਦਰਸ਼ਨ ਹੋ ਰਹੇ ਨੇ। ਵੱਡੇ ਭਾਗਾਂ ਵਾਲਾ ਮੈਂ ਆਪਣੇ ਆਪ ਨੂੰ ਤੇ ਸਾਰੀ ਅੰਮ੍ਰਿਤਸਰ ਦੀਆਂ ਸੰਗਤਾਂ ਨੂੰ ਸਮਝਦਾ ਵਾਂ ਕਿ ਪਟਨਾ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਆਪ ਦਰਸ਼ਨ ਦੇਣ, ਦਰਸ਼ਨ ਸੰਗਤਾਂ ਦੇ ਕਰਨ ਇੰਜ ਲੱਗ ਰਿਹਾ ਜਿਵੇਂ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਬਾਬਾ ਦੀਪ ਸਿੰਘ ਦੇ ਹੱਥ ਦੇ ਸਰੂਪ ਸੰਗਤ ਦਰਸ਼ਨ ਕਰ ਰਹੀ ਸੀ ਤਾਂ ਸੰਗਤ ਜੈਕਾਰੇ ਲਾ ਰਹੀ ਸੀ ਔਰ ਹਰ ਇੱਕ ਦੇ ਮਨ 'ਚ ਉਤਸ਼ਾਹ ਸੀ, ਖੁਸ਼ੀ ਸੀ ਔਰ ਤੁਸੀਂ ਵੀ ਉੱਥੇ ਮੌਜੂਦ ਸੀ। ਵੱਡੀ ਗਿਣਤੀ ਵਿੱਚ ਇਕੱਠ ਬਹੁਤ ਸੀ ਸੰਗਤ।
ਮੋਤੀਆਂ ਵਰਗੀ ਲਿਖਾਈ, ਮੈਂ ਦਰਸ਼ਨ ਕਰਕੇ ਆਇਆ। ਇਹ ਇਹੋ ਜਿਹੀ ਲਿਖਾਈ ਪ੍ਰੈਸਾਂ ਵਿੱਚ ਇੱਕ ਓੰਕਾਰ ਜਿਸ ਸਰੂਪ ਨਾਲ ਬਾਬਾ ਦੀਪ ਸਿੰਘ ਜੀ ਦਾ ਲਿਖਿਆ ਹੈ, ਇੰਜ ਲੱਗ ਰਿਹਾ ਸੀ ਵੀ ਪ੍ਰੈਸਾਂ ਵੀ ਪਿੱਛੇ ਪੈ ਗਈਆਂ ਗੁਰੂ ਤੇਗ ਬਹਾਦਰ ਸਾਹਿਬ ਦੇ। ਇੱਕ ਬਾਬਾ ਦੀਪ ਸਿੰਘ ਜੀ ਦੀ ਇਤਨੀ ਵਧੀਆ ਜਿਹੜੀ ਸੁੰਦਰ ਲਿਖਾਈ ਦੇ ਅੱਜ ਦਰਸ਼ਨ ਹੋਏ ਨੇ। ਕੈਸਾ ਉਹ ਸੁਹਾਣਾ ਸਮਾਂ ਹੋਏਗਾ ਜਿਸ ਸਮੇਂ ਬਾਬਾ ਦੀਪ ਸਿੰਘ ਜੀ ਨੇ ਇਹ ਸੇਵਾ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਰਵਾਨਗੀ ਹੋ ਰਹੀ ਹੈ ਫਿਰ ਇੱਥੋਂ?
ਹਾਂਜੀ ਹਾਂਜੀ, ਹੁਣ ਇਹ ਇਹ ਯਾਤਰਾ ਇੱਥੋਂ ਰਵਾਨਗੀ ਹੋ ਰਹੀ ਹੈ ਜੀ। ਧੰਨਵਾਦ।
ਕੀ ਨਾਮ ਹੈ ਤੁਹਾਡਾ ਜੀ?
ਸੰਗਤ ਨੂੰ ਬੇਨਤੀ ਨਾਲ ਦੇ ਹਾਲ ਵਿੱਚ ਕਰਕੇ ਜਾਣਾ ਭਾਈ।
ਅ, ਭਾਈ ਮਨਜੀਤ ਸਿੰਘ ਅੰਸ਼ ਵੰਸ਼ ਭਾਈ ਦਿਆਲਾ ਜੀ ਨੌਵੀਂ ਥਾਂ ਤੇ। ਅਸੀਂ ਜੰਮੂ ਕਸ਼ਮੀਰ ਕਠੂਆ ਤੋਂ ਰਹਿਣ ਵਾਲੇ ਹਾਂ ਔਰ ਇਹ ਜੋ ਯਾਤਰਾ ਜਾਗਰਤੀ ਯਾਤਰਾ ਹੈ, ਬੇਸਿਕਲੀ ਇਹ ਭਾਵ ਜਾਗਰਤੀ ਯਾਤਰਾ ਦਾ ਭਾਵ ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮਨੁੱਖਤਾ ਦੇ ਹੱਕ ਸੱਚ ਦੀ ਰਾਖੀ ਲਈ ਜੋ ਆਵਾਜ਼ ਚੁੱਕੀ, ਉਸ ਆਵਾਜ਼ ਚੁੱਕਦਿਆਂ ਨੂੰ ਜੋ ਧਰਮ ਨਿਭਾਇਆ, ਉਹ ਧਰਮ ਨਿਭਾਉਂਦਿਆਂ ਆਪਣਾ ਸੀਸ ਦਿਆ ਪਰ ਸਿਰ ਨਾ ਦੀਆ।
ਇਹ ਜਾਗਰਤੀ ਯਾਤਰਾ ਉਸੇ ਤਰ੍ਹਾਂ ਪਟਨਾ ਸਾਹਿਬ, ਤਖਤ ਸ੍ਰੀ ਹਰਿਮੰਦਰ ਸਾਹਿਬ ਤੋਂ ਸ਼ੁਰੂ ਹੋ ਕਰਕੇ ਅਲੱਗ-ਅਲੱਗ ਸੂਬਿਆਂ ਜ਼ਿਲ੍ਹਿਆਂ 'ਚ ਹੋ ਕਰਕੇ ਮਨੁੱਖਤਾ ਦੀ ਉਸ ਵੇਲੇ ਦੀ ਸਾਢੇ ਤਿੰਨ ਸੌ ਸਾਲ ਪਹਿਲੇ ਜੋ ਘਾਣ ਹੋ ਰਿਹਾ ਸੀ, ਸਵਾ ਮਣ ਜੰਜੂ ਉਤਾਰਿਆ ਜਾ ਰਿਹਾ ਸੀ, ਜ਼ਬਰਦਸਤੀ ਹਿੰਦੂ ਬਣਾ ਰਿਹਾ ਸੀ, ਕਿਸੇ ਦਾ ਧਰਮ ਖਤਰੇ ਵਿੱਚ ਸੀ ਸਾਰਿਆਂ ਦਾ ਹੀ ਨਾ, ਬਹੂ ਬੇਟੀ ਸਾਰਿਆਂ ਦੀ। ਇਹ ਜੋ ਸਾਰਾ ਐਡਮਿਨਿਸਟ੍ਰੇਸ਼ਨ ਜੋ ਸਾਡੇ ਨਾਲ ਆਏ ਹੋਏ ਹੋਰ ਪਤਵੰਤੇ ਸੱਜਣ ਸ਼ਖਸੀਅਤਾਂ ਆਈਆਂ ਨੇ, ਉਹਨਾਂ ਨੇ ਤਾਲਮੇਲ ਨਾਲ ਜੋ ਅਲੱਗ-ਅਲੱਗ ਸੂਬਿਆਂ 'ਚ ਹੋ ਕੇ ਪੰਜਾਬ ਵਿੱਚ ਆ ਕਰਕੇ ਇਹ ਸਾਰਾ ਜਗਾਉਣ ਦਾ ਕੰਮ ਜਾਗਰਤੀ ਯਾਤਰਾ ਕਰਦੀ ਹੋਈ, ਉਹਨਾਂ ਪਲਾਂ ਨੂੰ ਯਾਦ ਕਰਾਉਂਦੀ ਹੋਈ। ਔਰ ਇਸ ਏਰੀਆ ਦੇ ਵਿੱਚ ਕੱਲ੍ਹ ਅਸੀਂ ਤਰਨਤਾਰਨ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਔਰ ਅੱਜ ਸ਼ਹੀਦਾਂ ਕੇ ਰਾਤ ਨੂੰ ਰੁਕੇ ਆ, ਸਾਡਾ ਪੜਾਅ ਸੀ। ਇੱਥੋਂ ਹੁਣ ਅਗਲਾ ਪੜਾਅ ਵਾਪਸ ਇਸੇ ਤਰ੍ਹਾਂ ਹੀ ਪੰਜਾਬ ਦੇ ਅੰਦਰੋਂ ਭਰਮਣ ਕਰਦੇ ਹੋਏ ਦੋ ਦਿਨ ਹੋਰ ਫਿਰ ਇਹ ਅਨੰਦਪੁਰ ਸਾਹਿਬ ਜਾ ਕੇ ਇਸ ਨਗਰ ਕੀਰਤਨ ਦੀ ਜਾਂ ਜਾਗਰਤੀ ਯਾਤਰਾ ਦੀ ਸਮਾਪਤੀ ਹੈ ਉੱਥੇ ਅਨੰਦਪੁਰ ਸਾਹਿਬ ਪਹੁੰਚ ਕੇ।
ਤੁਸੀਂ ਕਿ- ਕਿੰਨਵੀਂ ਕਿਹੜੀ ਕੁ- ਮਤਲਬ ਕਿੰਨਵੀਂ ਪੀੜ੍ਹੀ ਹੋ ਜਿਹੜੀ ਭਾਈ ਦਿਆਲਾ ਜੀ ਦੀ?
ਭਾਈ ਦਿਆਲਾ ਜੀ ਦੀ ਅਸੀਂ ਨੌਵੀਂ ਥਾਂ ਤੇ ਅਸੀਂ ਉਹਨਾਂ ਦੇ ਥਾਂ ਨੌਵੀਂ ਥਾਂ ਤੇ ਉਹਨਾਂ ਦੀ ਅੰਸ਼ ਵੰਸ਼ ਹਾਂ ਜੀ।
ਜੀ। ਤੇ ਤੁਹਾਡੇ ਵੱਲੋਂ ਕੋਈ ਅ, ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨ ਵਾਸਤੇ, ਜਿਵੇਂ ਭਾਈ ਦਿਆਲਾ ਨੇ ਬੜਾ ਬਲੀਦਾਨ ਦਿੱਤਾ, ਅੱਗੇ ਕੋਈ ਉਪਰਾਲਾ ਕੀਤਾ ਜਾ ਰਿਹਾ ਹੈ?
ਹਾਂਜੀ, ਅਸੀਂ ਆਪ ਮੈਂ ਖੁਦ ਪ੍ਰਚਾਰਕ ਹਾਂ ਔਰ ਜਿੱਥੇ ਵੀ ਕੋਈ ਸਾਨੂੰ ਬੁਲਾਉਂਦਾ ਹੈ, ਅਸੀਂ ਉੱਥੇ ਪਹੁੰਚਦੇ ਹਾਂ। ਉਸ ਤੋਂ ਇਲਾਵਾ ਵੀ ਅਸੀਂ ਆਪਣੇ ਏਰੀਏ ਦੇ ਵਿੱਚ ਵੀ ਜਿੱਥੇ ਪੰਜਾਬੀ ਦੀ ਘਾਟ ਹੈ, ਨਹੀਂ ਕੋਈ ਸਿਖਾਉਂਦਾ, ਉੱਥੇ ਪੰਜਾਬੀ ਫਰੀਲੀ ਅਸੀਂ ਪੜ੍ਹਾਉਂਦੇ ਸਿਖਾਉਂਦੇ ਹਾਂ, ਪਾਠ ਸਿਖਾਉਂਦੇ ਹਾਂ। ਔਰ ਅਸੀਂ ਇਹ ਵੀ ਗੱਲ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਜਥੇਬੰਦੀਆਂ, ਧਾਰਮਿਕ ਅਦਾਰੇ ਨੇ, ਇਹਨਾਂ ਨੂੰ ਬੇਨਤੀ ਕਰਦਾ ਹਾਂ ਮੈਂ, ਇਹ ਜੋ ਸਾਡੇ ਸਿੱਖੀ ਦੇ ਅੰਦਰ ਕਈ ਤਰ੍ਹਾਂ ਦਾ ਅੱਜ ਕੱਲ੍ਹ ਮਾਡਰਨਿਟੀ ਵਗੈਰਾ ਚਲੀ ਆਈ ਹੈ, ਉਹਦੇ ਨਾਲ ਕਈ ਚੀਜ਼ਾਂ ਦਾ ਘਾਣ ਹੋਈ ਜਾਂਦਾ ਹੈ, ਮਰਿਆਦਾ ਦਾ ਘਾਣ ਹੋਈ ਜਾਂਦਾ ਹੈ ਔਰ ਰਹਿਤ ਦਾ ਘਾਣ ਹੋਈ ਜਾਂਦਾ। ਇਹ ਤੇ ਪਹਿਰਾ ਦੇਣ ਔਰ ਸਿੱਖਾਂ ਨੂੰ, ਬੱਚਿਆਂ ਨੂੰ, ਯੂਥ ਨੂੰ ਉਸ ਦੂਜੇ ਪਾਸੋਂ ਟੁੱਟ ਕੇ ਤੋੜ ਤੋੜਿਆ ਜਾ ਰਿਹਾ ਹੈ, ਉਹਨਾਂ ਤੇ ਪਹਿਰਾ ਦੇਣ ਦੀ ਲੋੜ ਹੈ, ਉਹਨਾਂ ਨੂੰ ਆਪਣੇ ਨਾਲ ਸਿੱਖੀ ਦੇ ਧੁਰੇ ਨਾਲ ਜੋੜਨ ਦੀ ਲੋੜ ਹੈ। ਇਹ ਬਹੁਤ ਵੱਡੀ ਲੋੜ ਹੈ, ਸਾਨੂੰ ਸਾਰਿਆਂ ਨੂੰ ਇਹਦੇ ਵੱਲ ਹੀ ਸੁਚੇਤ ਹੋਣਾ ਚਾਹੀਦਾ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਰਨਜੀਤ ਸਿੰਘ, ਪਰਿਵਾਰ ਭਾਈ ਮਤੀ ਦਾਸ, ਵੰਸ਼ਜ ਭਾਈ ਪਰਾਗਾ ਜੀ। ਭਾਈ ਪਰਾਗਾ ਜੀ ਤੋਂ ਬਾਅਦ ਦਾਸ ਤੇਰ੍ਹਵੀਂ ਪੀੜ੍ਹੀ ਵਿੱਚ ਹੈ ਔਰ ਭਾਈ ਮਤੀ ਦਾਸ ਜੀ ਤੋਂ ਬਾਅਦ ਦਾਸ ਪਰਿਵਾਰ ਦੀ ਨੌਵੀਂ ਪੀੜ੍ਹੀ ਵਿੱਚ ਹੈ। ਸੰਗਤ ਜੀ, ਇਹ ਜੋ ਸਮਾਂ ਦੋ ਹਜ਼ਾਰ ਪੱਚੀ ਦਾ ਹੈ, ਇਹ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਔਰ ਉਹਨਾਂ ਦੇ ਪਿਆਰੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ। ਸੰਤ ਸਿੰਘ ਜੀ ਮਸਕੀਨ ਇੱਕ ਗੱਲ ਕਿਹਾ ਕਰਦੇ ਸਨ ਕਿ ਇਹਨਾਂ ਸ਼ਤਾਬਦੀਆਂ ਔਰ ਅਰਧ ਸ਼ਤਾਬਦੀਆਂ ਨੂੰ ਵੱਧ ਚੜ੍ਹ ਕੇ ਮਨਾਉਣ ਦੇ ਨਾਲ ਸੰਗਤ ਦੇ ਵਿੱਚ ਕਈ ਜੀਆਂ ਦੀ ਕਿਸਮਤ ਪਲਟ ਜਾਂਦੀ ਹੈ। ਸੋ ਆਪਾਂ ਨੂੰ ਇਹਨਾਂ ਸ਼ਤਾਬਦੀਆਂ ਨੂੰ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਮੈਂ ਥੋੜ੍ਹਾ ਜਿਹਾ ਜ਼ਿਕਰ ਇਹ ਕਰਨਾ ਚਾਹਾਂਗਾ ਸੰਗਤ ਜੀ, ਜੋ ਇਹ ਭਾਈ ਮਤੀ ਦਾਸ ਪਰਿਵਾਰ ਸੀ, ਇਹ ਸ਼ਹਾਦਤਾਂ ਦੇ ਹਿਸਾਬ ਦੇ ਨਾਲ ਸਿੱਖ ਪੰਥ ਦੇ ਚੌਥੇ ਜਾਂ ਪੰਜਵੇਂ ਨੰਬਰ ਦਾ ਪਰਿਵਾਰ ਸੀ। ਇਸ ਖਾਨਦਾਨ ਦੇ ਵਿੱਚ ਨੌ ਸ਼ਹੀਦ ਹੋਏ ਨੇ ਔਰ ਅਠਾਈ ਗੁਰਸਿੱਖ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਤੇ ਦਸਵੀਂ ਪਾਤਸ਼ਾਹੀ ਤੱਕ ਸੇਵਾ ਦੇ ਵਿੱਚ ਰਹੇ ਨੇ।
ਦਸਵੀਂ ਪਾਤਸ਼ਾਹੀ ਨੇ ਇਸ ਪਰਿਵਾਰ ਨੂੰ ਆਦਿ ਸਿੱਖ ਦਾ ਖਿਤਾਬ ਦਿੱਤਾ ਸੀ। ਦਾਸ ਇੱਕ ਵਿਰਾਸਤੀ ਔਰ ਕਿਰਤੀ ਪਰਿਵਾਰ ਵਿੱਚੋਂ ਹੈ। ਦਾਸ ਦੇ ਕੋਲ ਆਪਦੇ ਪਰਿਵਾਰ ਦੇ ਵਡੇਰਿਆਂ ਜੀ ਦੀਆਂ ਜੋ ਨਿਸ਼ਾਨੀਆਂ, ਜੋ ਜਿਸ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਹੁਕਮਨਾਮੇ ਪਰਿਵਾਰ ਨੂੰ ਜਾਰੀ ਕੀਤੇ ਸਨ। ਤਿੰਨ ਹੁਕਮਨਾਮੇ ਦਾਸ ਦੇ ਵਡੇਰਿਆਂ ਨੂੰ ਤਖਤ ਅਕਾਲ ਬੁੰਗਾ ਤੋਂ ਜਾਰੀ ਹੋਏ ਸਨ ਔਰ ਕੁਝ ਹੋਰ ਨਿਸ਼ਾਨੀਆਂ ਜੋ ਹੈ, ਉਹਦਾ ਯੂਪੀ ਬਿਲਾਸਪੁਰ ਦੇ ਵਿੱਚ ਮਿਊਜ਼ੀਅਮ ਬਣਾਇਆ ਹੋਇਆ ਹੈ, ਜਿਹਦਾ ਉਦਘਾਟਨ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਮੌ- ਮੌਕੇ ਸਤਿਕਾਰਯੋਗ ਜਥੇਦਾਰ ਕੁਲਦੀਪ ਸਿੰਘ ਜੀ ਗਲਗੱਜ ਕਰਕੇ ਗਏ ਨੇ। ਸੋ ਉੱਥੇ ਉਹ ਦਰਸ਼ਨਾਂ ਦੇ ਵਾਸਤੇ ਇਸ ਖਾਨਦਾਨ ਦੀ, ਭਾਈ ਮਤੀ ਦਾਸ ਖਾਨਦਾਨ ਦੀ ਜੋ ਵਿਰਾਸਤ ਹੈ, ਉੱਥੇ ਸੁਸ਼ੋਭਿਤ ਹੈ। ਸੰਗਤ ਆਪ ਜੀ ਸੰਗਤ ਕਦੀ ਵੀ ਉੱਥੇ ਜਦ ਨਾਨਕ ਮਤਾ ਸਾਹਿਬ ਵੱਲ ਆਵੇ ਤਾਂ ਇਹਨਾਂ ਨਿਸ਼ਾਨੀਆਂ ਦੇ ਆ ਕੇ ਦਰਸ਼ਨ ਕਰ ਸਕਦੀ ਹੈ। ਸਾਡਾ ਫੇਸਬੁੱਕ ਦੇ ਉੱਤੇ ਇੱਕ ਚੈਨਲ ਹੈ ਭਾਈ ਮਤੀ ਦਾਸ ਪਰਿਵਾਰ ਦੇ ਨਾਮ ਤੋਂ। ਉੱਥੇ ਜੋ ਸਾਡੇ ਜੋ ਸੰਤ ਜੋ ਸਮਾਗਮ ਚੱਲਦੇ ਨੇ ਜਾਂ ਜੋ ਸੰਤ ਮਹਾਪੁਰਸ਼ ਜਾਂ ਜੋ ਸੇਵਾਵਾਂ ਉੱਥੇ ਪੰਥ ਦੇ ਵਾਸਤੇ ਚੱਲਦੀਆਂ ਨੇ, ਉਹ ਉਸ ਦੇ ਵਿੱਚ ਅਸੀਂ ਅਪਡੇਟ ਕਰਦੇ ਰਹਿੰਦੇ ਹਾਂ ਜੀ। ਆਪ ਜੀ ਫੋਲੋ ਕਰ ਸਕਦੇ ਹੋ ਭਾਈ ਮਤੀ ਦਾਸ ਪਰਿਵਾਰ। ਸੋ ਇੰਨੇ ਕੁ ਬਚਨ ਬੋਲਦਿਆਂ ਹੋਇਆਂ ਦਾਸ ਸ਼ਮਾ ਦਾ ਯਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।